ਅਸੀਂ ਇਸ ਵੇਲੇ ਮੌਜੂਦ ਹਾਂ ਅੰਮ੍ਰਿਤਸਰ ਦੇ ਪਿੰਡ ਪੰਡੋਰੀ ਵੜੈਚ, ਜਿੱਥੇ ਕਿ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ ਦਿੱਲੀ ਅੰਮ੍ਰਿਤਸਰ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਦੇ ਲਈ ਜਗ੍ਹਾ ਅਕਵਾਇਰ ਕਰਨ ਪਹੁੰਚਿਆ। ਤਾਂ ਸਭ ਤੋਂ ਪਹਿਲਾਂ ਤਸਵੀਰ ਸਾਂਝੀ ਕਰਾਂਗੇ। ਇਹ ਉਹ ਜਗ੍ਹਾ ਦੱਸੀ ਜਾ ਰਹੀ ਹੈ ਜ਼ਮੀਨ ਜਿਸ ਦੇ ਵਿੱਚ ਝੋਨਾ ਬੀਜਿਆ ਹੋਇਆ ਹੈ। ਇਸ ਜ਼ਮੀਨ ਨੂੰ ਪ੍ਰਸ਼ਾਸਨ ਅਕਵਾਇਰ ਕਰਨ ਦੇ ਲਈ ਪਹੁੰਚਿਆ, ਜਿਸ ਦਾ ਕਬਜ਼ਾ ਲੈਣ ਦੇ ਲਈ ਪੂਰੀ ਤਿਆਰੀ ਦੇ ਨਾਲ JCB ਮਸ਼ੀਨਾਂ ਨੇ, ਪੁਲਿਸ ਪ੍ਰਸ਼ਾਸਨ ਹੈ, ਅ- ਪ੍ਰਬੰਧਕੀ ਅਧਿਕਾਰੀ ਨੇ, ਪ੍ਰਸ਼ਾਸਨਿਕ ਅਧਿਕਾਰੀ ਮੌਜੂਦ ਨੇ, ਵੱਡੀ ਗਿਣਤੀ ਵਿੱਚ ਪੁਲਿਸ ਦੇ ਮੁਲਾਜ਼ਮ ਨੇ, JCB ਮਸ਼ੀਨਾਂ ਵੀ ਨਾਲ ਲਿਆਂਦੀਆਂ ਗਈਆਂ ਨੇ। ਤੋਂ ਪਰ ਅ, ਕਿਸਾਨ ਜਥੇਬੰਦੀਆਂ ਵੀ ਇੱਥੇ ਮੌਜੂਦ ਨੇ ਔਰ ਸਿੱਧੇ ਤੌਰ ਤੇ ਜਿਹੜਾ ਹੈ ਮਾਹੌਲ ਇਸ ਵੇਲੇ ਤਕਰਾਰ ਦਾ ਬਣਿਆ ਹੋਇਆ ਹੈ। ਕਿਤੇ ਨਾ ਕਿਤੇ ਹਾਲਾਤ ਤਣਾਅਪੂਰਨ ਬਣੇ ਹੋਏ ਨੇ, ਕਿਉਂਕਿ ਅ, ਜ਼ਬਰਦਸਤੀ ਜਿਹੜਾ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ, ਜਿਸ ਦਾ ਕਿਸਾਨ ਜਥੇਬੰਦੀਆਂ ਵੱਲੋਂ ਸਖਤ ਵਿਰੋਧ ਕੀਤਾ ਜਾ ਰਿਹਾ ਹੈ। ਤਾਂ ਸਭ ਤੋਂ ਪਹਿਲਾਂ ਉਸ ਕਿਸਾਨ ਦੇ ਨਾਲ ਗੱਲ ਕਰਾਂਗੇ ਜਿਸ ਦੀ ਜਗ੍ਹਾ ਅਕਵਾਇਰ ਕਰਨ ਦੇ ਲਈ ਪਹੁੰਚੇ। ਆਖਰ ਮਾਮਲਾ ਕੀ ਹੈ, ਕਿਉਂ ਵਿਰੋਧ ਕੀਤਾ ਜਾ ਰਿਹਾ ਹੈ?
ਇਹ ਸਰ ਜਿਹੜੀ ਜ਼ਮੀਨ ਆ, ਇਹਦਾ ਰੇਟ ਬ- ਜਿਹੜਾ ਬਾਜ਼ਾਰੀ ਕੀਮਤ ਆ ਪੰਜ ਤੋਂ ਛੇ ਕਰੋੜ ਰੁਪਈਆ ਆ। ਇਹ ਸਾਨੂੰ ਜਿਹੜਾ ਇੱਕ ਕਰੋੜ ਦੇ ਵਿੱਚ ਅਹ, ਦੇ ਰਹੇ ਆ ਤੇ ਧੱਕੇ ਨਾਲ ਕਬਜ਼ਾ ਲੈਣਾ ਚਾਹੁੰਦੇ, ਪੈਸੇ ਵੀ ਅਜੇ ਤੱਕ ਨਹੀਂ ਦਿੱਤੇ, ਤਿੰਨ ਸਾਲ ਹੋ ਗਏ ਆ। ਐਸਡੀਐਮ ਜਿਹੜਾ ਕਹਿ ਰਿਹਾ ਕਿ ਮੈਂ ਧੱਕੇ ਨਾਲ ਕਬਜ਼ਾ ਲੈਣਾ ਆ, ਤਾਂ ਅਸੀਂ
ਬਿਨਾਂ ਪੈਸੇ ਦਿੱਤੇ ਕਬਜ਼ਾ ਲੈਣਾ,
ਬਿਨਾਂ ਪੈਸੇ ਤੋਂ ਕਬਜ਼ਾ ਲੈਂਦੇ ਆ।
ਬਿਨਾਂ ਪੈਸੇ ਦੇ ਕਬਜ਼ਾ, ਤੇ ਸਾਡਾ ਝੋਨਾ ਵਾਰੇ ਵਿੱਚ ਇੰਨੇ ਉਹਦੀ ਕੀਮਤ ਲਾ ਕੇ ਜਾਂ ਜਿੰਨੀ ਵੀ ਰੋਡ ਦੇ ਨਾਲ ਜ਼ਮੀਨ ਲੱਗਦੀ ਆ, ਆ ਪੰਡੋਰੀ ਵੜੈਚ ਦੀ ਸਾਰੀ ਜ਼ਮੀਨ ਜਿਹੜੀ ਕੀਮਤੀ ਜ਼ਮੀਨ ਆ, ਸਾਰੀ ਰੋਡ ਦੇ ਉੱਤੇ ਆ,
ਝੋਨਾ ਵਾ ਛੇ ਮਹੀਨਿਆਂ ਦੀ ਫਸਲ ਆ।
ਸ਼ਹਿਰ ਦੇ ਨੇੜੇ ਲੱਗਦਾ,
ਸ਼ਹਿਰ ਦੇ ਨੇੜੇ ਆ, ਲਾਗੇ ਸਾਰੀ ਇੰਡਸਟਰੀ ਬਣੀ ਆ। ਤੀਹ ਤੋਂ ਚਾਲੀ ਹਜ਼ਾਰ ਰੁਪਿਆ ਗਜ ਦਾ ਰੇਟ ਆ, ਜਿਹੜੀਆਂ ਲਾਗੇ ਰਜਿਸਟਰੀਆਂ ਹੋਈਆਂ ਆ, ਰੈਵਨਿਊ ਰਿਕਾਰਡ ਦੇ ਵਿੱਚ ਹੈਗੀਆਂ, ਤੇ ਇਹ ਸਾਨੂੰ ਜਿਹੜਾ ਇੱਕ ਕਰੋੜ ਦੇ ਵਿੱਚ।
ਹੁਣ ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਹੈ ਕਿ ਸਾਨੂੰ ਜਿਹੜੀ ਬਣਦੀ ਕੀਮਤ ਉਹ ਦਿੱਤੀ ਜਾਵੇ।
ਸਰਕਾਰ ਜੇ ਜ਼ਬਰਦਸਤੀ ਕਬਜ਼ਾ ਲੈਣਾ ਚਾਹਵੇ ਤਾਂ?
ਤੇ ਅਸੀਂ ਰੋਕਾਂਗੇ, ਅਸੀਂ ਆਪਣੀ ਜਾਨ ਵੀ ਦੇ ਦਾਂਗੇ।
ਹਾਂਜੀ,
ਵੇਖੋ ਜੀ, ਪ੍ਰਸ਼ਾਸਨ ਤੇ ਜ- ਜਿਹੜੀ ਸਰਕਾਰ ਆ, ਇਹਨਾਂ ਦੀ ਆਪਸੀ ਤਾਲਮੇਲ ਨਾ ਹੋਣ ਦੀ ਵਜ੍ਹਾ ਕਾਰਨ ਸਾਰਾ ਕੁਝ ਹੋ ਰਿਹਾ ਆ। ਠੀਕ ਹੈ ਜੀ, ਅ, ਮਾਲ ਵਿਭਾਗ ਹੋ ਗਿਆ ਜਾਂ ਜ਼ਿਲ੍ਹਾ ਪ੍ਰਸ਼ਾਸਨ ਹੋ ਗਿਆ ਜਾਂ ਸਰਕਾਰ ਹੋ ਗਿਆ, ਇਹਨਾਂ ਦਾ ਆਪਸੀ ਤਾਲਮੇਲ ਨਹੀਂ ਹੋਗਾ, ਪਰ ਉਹਨਾਂ ਦਾ ਖਮਿਆਜਾ ਭੁਗਤਣਾ ਪੈ ਰਿਹਾ ਕਿਸਾਨਾਂ ਨੂੰ। ਆਰਬੀਟ੍ਰੇਟਰ ਦੇ ਨਾਲ ਮੀਟਿੰਗ ਹੁੰਦੀ ਹੈ, ਉਹ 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 ਮਾਰਕ ਕਰਦਾ ਡੀਸੀ ਸਾਹਿਬ ਨੂੰ, ਡੀਸੀ ਸਾਹਿਬ ਫਿਰ ਆਰਬੀਟ੍ਰੇਟਰ ਨੂੰ ਕਰ ਰਹੇ ਨੇ। ਛਿਆਂ ਜ਼ਿਲ੍ਹਿਆਂ ਦਾ ਇੱਕ ਆਰਬੀਟ੍ਰੇਟਰ ਹੈ ਜੀ, ਉਸਦੇ ਕੋਲ ਫਾਈਲਾਂ ਦਾ ਢੇਰ ਲੱਗਾ ਹੋਇਆ ਹੈ। ਇਹ ਸਰਕਾਰ ਕਿਉਂ ਨਹੀਂ ਹੋਰ ਆਰਬੀਟ੍ਰੇਟਰ ਨਿਯੁਕਤ ਕਰਦੀ?
ਪਰ ਬਿਨਾਂ ਖਾਤੇ 'ਚ ਪੈਸੇ ਪਾਏ ਕਿਵੇਂ ਕਬਜ਼ਾ ਲੈ ਸਕਦੇ ਸੀ?
ਇਹੀ ਤੇ ਗੱਲ ਹੋ ਰਹੀ ਹੈ ਜੀ। ਕਿਸੇ ਕਿਸਾਨ ਦੇ ਇੱਥੇ ਬਾਹਲੇ ਜਿਹੜੇ ਕਿਸਾਨ ਨੇ, ਕਿਸੇ ਦੇ ਖਾਤੇ 'ਚ ਪੈਸੇ ਨਹੀਂ ਆਏ, ਪਰ ਪ੍ਰਸ਼ਾਸਨ ਜਬਰੀ ਕਬਜ਼ਾ ਲੈਣ ਲਈ ਪਹੁੰਚਿਆ ਹੋਇਆ ਹੈ। ਚਾਰ ਸਤੰਬਰ ਨੂੰ ਵੀ ਰੋਕਿਆ ਗਿਆ ਹੈ ਇਸੇ ਪਿੰਡ ਪੰਡੋਰੀ ਦੇ ਦੂਸਰੀ ਸਾਈਡ ਤੇ। ਇਹ ਹੋਰ ਜਗ੍ਹਾ ਵੀ ਇਹ ਇਹ- ਇਵੇਂ ਦੇ ਮਸਲੇ ਤੁਹਾਨੂੰ ਪਤਾ ਸ਼ੇਖ ਫਤਿਹ ਵੀ ਹੋ ਚੁੱਕਾ ਹੈ।
ਕੀ ਹੁਣ ਤੁਹਾਡੀ ਮੰਗ ਕੀ?
ਸਾਡੀ ਮੰਗ ਇਹੀ ਹੈ ਜੀ, ਜੋ ਬਣਦਾ ਮੁਆਵਜ਼ਾ ਜੋ ਸਰਕਾਰ ਨੇ ਖੁਦ ਤੈਅ ਕੀਤਾ ਹੋਇਆ ਹੈ, ਸਰਕਾਰ ਦਾ ਖੁਦ ਆਪਣਾ ਤੈਅ ਕੀਤਾ ਮੁਆਵਜ਼ਾ ਉਹ ਤੇ ਦਿੱਤਾ ਜਾਵੇ। ਮਾਰਕੀਟ ਰੇਟ ਨਹੀਂ ਜੇ ਜ਼ਿਮੀਂਦਾਰ ਮੰਗ ਰਹੇ ਜਾਂ ਬਾਜ਼ਾਰ ਦਾ ਰੇਟ ਨਹੀਂ ਮੰਗ ਰਹੇ, ਉਹ ਜੋ ਤੈਅ ਸਰਕਾਰ ਨੇ ਕੀਤਾ ਕਲੈਕਟਰ ਰੇਟ ਉਹ ਤੇ ਦੇ ਸਕਦੇ ਨੇ ਨਾ ਜੀ।
ਤੇ ਜੇਕਰ ਸਰਕਾਰ ਇਸੇ ਤਰ੍ਹਾਂ ਡਿੱਗ ਰਹੀ,
ਫਿਰ ਜੀ ਇਹ- ਫਿਰ ਫਿਰ ਇਹ ਵਿਰੋਧ ਇਵੇਂ ਜਾਰੀ ਰਹੇਗਾ ਜੀ।
ਨਹੀਂ ਹੋਣ ਦਿਓਗੇ ਕਬਜ਼ਾ?
ਵੇਖੋ ਜੀ, ਜਿੰਨਾ ਚਿਰ ਤੱਕ ਪੈਸੇ ਨਹੀਂ ਪੈਂਦੇ ਅਕਾਊਂਟਾਂ 'ਚ, ਖਾਤਿਆਂ 'ਚ ਪੈਸੇ ਨਹੀਂ ਕਿਸਾਨ- ਕਿਸਾਨਾਂ ਦੇ ਸਾਡੇ ਖਾਤਿਆਂ 'ਚ ਨਹੀਂ ਆਉਂਦੇ, ਕਿਵੇਂ ਕਬਜ਼ਾ ਕਰਨ ਦਈਏ?
ਹਾਂਜੀ ਭਾਜੀ, ਕੀ ਨਾਮ ਹੈ?
ਮੇਰਾ ਰਾਜਵਿੰਦਰ ਸਿੰਘ ਹੁੰਦਲ ਹੈ ਜੀ। ਤੇ
ਹੁਣ ਸਾਹਿਬ, ਕੀ ਮਾਮਲਾ ਸਾਰਾ ਹੈ?
ਸਰ, ਇਹ ਨੈਸ਼ਨਲ ਹਾਈਵੇ ਵਾਲੇ ਤੇ ਪਲੱਸ ਐਡਮਿਨਿਸਟ੍ਰੇਸ਼ਨ ਪੋਜੀਸ਼ਨ ਲੈਣਾ ਚਾਹੁੰਦੀ ਹੈ ਇੱਥੇ ਆਪਣਾ ਪਿੰਡ ਪੰਡੋਰੀ ਤੇ ਵੜੈਚ, ਤੇ ਇਹ ਪੈਸੇ ਇਹਨਾਂ ਜ਼ਮੀਨਦਾਰਾਂ ਲਏ ਨਹੀਂ ਆ ਔਰ ਕਾਫੀ ਇਹ ਹੈਗਾ ਵੀ ਨਾ ਪੈਸੇ ਹੀ ਲਏ ਆ ਔਰ ਰੇਟ ਬਹੁਤ ਘੱਟ ਦੇ ਰਹੇ ਆ, ਜਦਕਿ ਇੱਥੇ ਰੇਟ ਸਾਰਾ ਕਮਰਸ਼ੀਅਲ ਹੈ। ਔਰ ਉਸ ਤੋਂ ਬਾਅਦ ਆਪਣਾ ਬੰਬੀਆਂ ਦੇ ਟਿਊਬਵੈੱਲਾਂ ਦੇ ਜਿਹੜੇ ਪੈਸੇ ਆ, ਉਹ ਨਹੀਂ ਅਜੇ ਤੱਕ ਮਿਲੇ। ਕੁਝ ਖਸਰਾ ਨੰਬਰ ਇਹਨਾਂ ਨੇ ਅਵਾਰਡ 'ਚ ਨਹੀਂ ਹੈਗੇ ਔਰ ਉਹਦਾ ਵੀ ਪੋਜੀਸ਼ਨ ਲੈ ਰਹੇ ਆ। ਔਰ ਪਲੱਸ ਜਿਹੜੀਆਂ ਜ਼ਮੀਨਾਂ ਦੋ ਫਾੜ ਹੋ ਰਹੀਆਂ ਨੇ, ਕਿਸੇ ਦੀ ਜ਼ਮੀਨ ਇੱਧਰ ਆ, ਕਿਸੇ ਦੀ ਦੂਸਰੇ ਪਾਸੇ ਆ, ਤੇ ਉਹਨੂੰ ਬੰਬੀਆਂ ਨੂੰ ਪਾਣੀ ਦੀ ਜਿਹੜੀ ਸਿੰਚਾਈ ਆ, ਉਹਦੇ ਵਾਸਤੇ ਕੋਈ ਆਪਣਾ ਪ੍ਰੋਵੀਜ਼ਨ ਕਰਕੇ ਦੇਣ ਵੀ ਇਹਨੂੰ ਕਿਸ ਤਰ੍ਹਾਂ ਪਾ ਕੇ ਦੇਣਾ।
ਹੁਣ ਤੁਹਾਡੀ ਗੱਲਬਾਤ ਹੋਈ ਹੈ ਅਧਿਕਾਰੀ ਨਾਲ, ਕੀ ਕਿਹਾ ਜਾ ਰਿਹਾ ਉਹਨਾਂ ਵੱਲੋਂ?
ਉਹਨਾਂ ਵੱਲੋਂ ਤੇ ਮਤਲਬ ਇਹੋ ਹੀ ਆ ਵੀ ਸਾਨੂੰ ਉੱਪਰੋਂ ਆਰਡਰ ਨੇ, ਅਸੀਂ ਤੇ ਅਹ, ਕਬਜ਼ਾ ਲੈਣਾ।
ਲੱਗਦਾ ਕਿ ਇਦਾਂ ਹਾਲਾਤ ਤਣਾਅਪੂਰਨ ਹੋ ਜਾਣਗੇ ਫਿਰ?
ਹਾਂ, ਹਾਲਾਤ ਤਣਾਅਪੂਰਨ ਬਿਲਕੁਲ ਹੋਣਗੇ। ਇੱਥੇ ਕਿਸਾਨ ਵੀ ਇਕੱਠੇ ਹੋਏ ਨੇ, ਬਾਕੀ ਐਡਮਿਨਿਸਟ੍ਰੇਸ਼ਨ ਆਈ ਹੈ, ਪੁਲਿਸ ਅਥਾਰਟੀਜ਼ ਆਈਆਂ ਸਾਰੀਆਂ, ਤਣਾਅਪੂਰਨ ਪੱਕਾ ਹੋਣਗੇ ਜੀ। ਸੋ ਇਸ ਕਰਕੇ ਸਾਡੀ ਇਹੋ ਹੀ ਬੇਨਤੀ ਆ ਵੀ ਇਹ ਆਪਣਾ ਐਮੀਕੇਬਲੀ ਬਹਿ ਕੇ ਸਾਰੇ ਮਸਲੇ ਹੱਲ ਕਰਨ ਤੇ ਲੈ ਲੈਣ। ਫਿਰ ਸਰ, ਇੱਥੇ ਕੋਈ ਇਹਨਾਂ ਦੀ ਸਰਵਿਸ ਲੇਨ ਨਹੀਂ ਹੈ ਕੋਈ ਦੇ ਰਹੇ। ਜੇ ਇਸ ਜ਼ਮੀ- ਜੇ ਜ਼ਿਮੀਂਦਾਰ ਨੇ ਇੱਕ ਖੇਤ ਤੋਂ ਦੂਜੇ ਖੇਤ ਜਾਣਾ ਵਾ, ਉਹਨੇ ਆਪਣੀ ਫਸਲ ਕਿੱਦਾਂ ਲੈ ਕੇ ਆਉਣੀ ਆ? ਬਾਕੀ ਤੇ ਸਾਰਾ ਸਾਰੇ ਤੇ ਬਾਰਾਂ ਤੇਰਾਂ ਫੁੱਟ ਉੱਚਾ ਬਣ ਜਾਣਾ, ਸਾਰੇ ਐਕਸਪ੍ਰੈਸ ਵੇ ਆ, ਤੇ ਬਾਕੀ ਆਉਣ ਜਾਣ ਦੀ ਵੀ ਜਿਹੜੀ ਆ ਬਹੁਤ ਤੰਗੀ ਆ। ਇਸ ਕਰਕੇ ਕਾਫੀ ਇਹਨਾਂ ਨੂੰ ਇਹ ਇਹਨਾਂ ਨੂੰ ਉੱਪਰੋਂ ਪ੍ਰੈਸ਼ਰ ਹੈ, ਲੇਕਿਨ ਇਹ ਕਿਸਾਨਾਂ ਦੀਆਂ ਜਿਹੜੀਆਂ ਮਜਬੂਰੀਆਂ ਨੇ ਜਾਂ ਜਿਹੜੀਆਂ ਜਾਇਜ਼ ਗੱਲਾਂ ਨੇ, ਉਹ ਮੰਨਣ ਨੂੰ ਤਿਆਰ ਨਹੀਂ ਹੈਗੇ।
ਪਰ ਇਹਨਾਂ ਹਾਲਾਤਾਂ 'ਚ ਕਿ- ਨਾਲ ਕਿਵੇਂ ਨਜਿੱਠਿਆ ਜਾਊ ਜੇਕਰ ਸਰਕਾਰ ਅ, ਜ਼ਬਰਦਸਤੀ ਕਬਜ਼ਾ ਲੈਣਾ ਚਾਹੁੰਦੀ ਹੈ?
ਸਰ, ਸਰਕਾਰ ਹੁਣ ਜ਼ਬਰਦਸਤੀ ਲੈ ਕਿਤੇ ਤੇ ਇਹ ਹੁਣ ਟਕਰਾਅ ਹੀ ਹੋਏਗਾ, ਹੋਰ ਕੀ ਹੋ ਸਕਦਾ ਸਰ? ਹੁਣ ਤਾਂ ਬ- ਇਹਨਾਂ ਨੂੰ ਮੈਂ ਇੱਕ ਇੱਕ ਸਵਾਲ ਪੁੱਛਦਾ ਬਾਰ-ਬਾਰ ਐਡਮਿਨਿਸਟ੍ਰੇਸ਼ਨ ਨੂੰ ਵੀ ਇਹਨਾਂ ਦੀ ਕੋਠੀ ਇੱਕ ਕਰੋੜ ਦੀ ਹੋਵੇ ਤੇ ਇਹਨਾਂ ਨੂੰ ਕੋਈ ਕਵੇ ਵੀ ਤੂੰ ਤੀਹ ਲੱਖ ਰੁਪਈਆ ਲੈ ਕੇ ਬਾਹਰ ਨਿਕਲ ਜਾ ਤੇ ਬਾਕੀ ਸੱਤਰ ਲੱਖ ਜਾਏ ਕੋਰਟ ਚੋਂ ਲੈ, ਤੇ ਇਹ ਲੈ ਲੈਣਗੇ? ਇਹ ਐਡਮਿਨਿਸਟ੍ਰੇਸ਼ਨ ਲੈ ਲੂਗੀ, ਐਸਡੀਐਮ ਲੈ ਲੈਣਗੇ, ਡੀਸੀ ਸਾਹਿਬ ਲੈ ਲੈਣਗੇ? ਇਹਨਾਂ ਦੀ ਮਾਲਕੀਅਤ ਹੋਵੇ, ਇਹਨਾਂ ਦੀ ਮਾਲਕੀ ਹੋਵੇ ਔਰ ਸਾਡੇ ਬ- ਬਾਪ ਦਾਦੇ ਦੀ ਜ਼ਮੀਨਾਂ ਹੋਣ ਔਰ ਸਾਡੀ ਇਮੋਸ਼ਨਲ ਅਟੈਚਮੈਂਟ ਹੋਵੇ ਉਹਦੇ ਨਾਲ, ਔਰ ਇਹ ਇਸ ਤਰ੍ਹਾਂ ਕਰਨ ਤੇ ਇਹਨਾਂ ਨੂੰ ਕੋਈ ਕਰੇ ਤੇ ਇਹ ਲੈ ਲੈਣਗੇ? ਇਹ ਬਿਲਕੁਲ ਧੱਕਾ ਕਰਦੇ ਪਏ ਆ ਔਰ ਜੋ ਕਿ ਮਤਲਬ ਵੀ ਵੀ ਜੋ ਕਿ ਜਾਇਜ਼ ਨਹੀਂ ਆ, ਗਵਰਨਮੈਂਟ ਵਾਸਤੇ ਜਾਇਜ਼ ਨਹੀਂ। ਨਾ ਡਿਮਾਂਡ ਹੈ, ਫਿਰ ਲਿਖ ਕਿੰਨੀ ਵਾਰ ਲਿਖ ਦਿੱਤੀਆਂ ਨੇ।
ਹੋ ਗਿਆ, ਇਹਨਾਂ ਨੂੰ ਪਤਾ ਹੀ ਹੈ ਡਿਮਾਂਡਾਂ।
ਲਿਖ ਲਿਖ ਮੈਂ ਜ਼ੋਨ ਪ੍ਰਧਾਨ ਅੰਗਰੇਜ਼ ਸਿੰਘ ਸਾਹਿਬ ਦਾ ਜ਼ੋਨ ਪ੍ਰਧਾਨ ਗੁਰੂ ਕਾ ਬਾਗ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਸੋ ਅੱਜ ਜਿਹੜਾ ਇੱਥੇ ਅ, ਪਿੰਡ ਪੰਡੋਰੀ ਵੜੈਚ ਦੇ ਵਿੱਚ ਅ, ਕ- ਜਿਹੜੇ ਕਿਸਾਨ ਦੀ ਜ਼ਮੀਨ ਆਪਣਾ ਮੰਗਵੀਰ ਕਿਸਾਨ ਨੇ ਇੱਥੋਂ ਪੰਡੋਰੀ ਤੋਂ ਹੀ, ਇਹਨਾਂ ਦੀ ਜਿਹੜੀ ਜ਼ਮੀਨ ਆ ਛੇ ਕਿੱਲੇ ਦੇ ਕਰੀਬ ਇਹਨਾਂ ਦੀ ਜਗ੍ਹਾ ਵਿੱਚ ਆਈ ਹੈ ਰੋਡ ਦੇ, ਤੇ ਉਹਦੇ ਵਿੱਚ ਸਰਕਾਰ ਵੱਲੋਂ ਪੈਸੇ ਅਜੇ ਪਾਏ ਨਹੀਂ ਗਏ। ਇਹਨਾਂ ਦੀ ਕਮਰਸ਼ੀਅਲ ਜਗ੍ਹਾ ਬਣਦੀ ਹੈ, ਇੱਕ ਕਰੋੜ ਰੁਪਏ ਹਿਸਾਬ ਨਾਲ ਉਹ ਦਿੰਦੇ ਆ, ਉਹ ਵੀ ਜਿਹੜਾ ਨਹੀਂ ਪਾਇਆ ਗਿਆ ਤੇ ਉਹ ਧੱਕੇ ਨਾਲ ਆ ਕੇ ਜਿਹੜਾ ਕਬਜ਼ਾ ਕਰ ਰਹੇ ਆ। ਇੱਥੋਂ ਠੀਕ ਪਿੱਛੇ ਜਿਹੜਾ ਤੀਹ ਕਿੱਲੇ ਪਿੱਛੇ ਚੱਲ ਜਾਂਦੇ ਆ ਤੇ ਉੱਥੇ ਇਹਨਾਂ ਛੇ ਲੱਖ ਦੇ ਕਰੀਬ, ਅ, ਛੇ ਕਰੋੜ ਕਰੀਬ ਇਹਨਾਂ ਨੇ ਪੈਸੇ ਪਾਏ ਆ, ਤੇ ਜਿਹੜੀ ਕਮਰਸ਼ੀਅਲ ਜਗ੍ਹਾ ਬਣਦੀ ਆ ਉਹਦੇ ਤੇ ਜਿਹੜੀ ਉਹ ਧੱਕੇਸ਼ਾਹੀ ਸਰਕਾਰ ਕਰ ਆ।
ਛੇ ਕਰੋੜ ਦੇ ਇਹ ਸਾਰਾ ਇੰਡਸਟਰੀਅਲ ਏਰੀਆ, ਸਭ ਨੂੰ ਪਤਾ ਹੈ। ਹਾਂਜੀ,
ਬਿਲਕੁਲ ਸਾਰਾ ਇੰਡਸਟਰੀਅਲ ਏਰੀਆ ਤੁਸੀਂ ਵਿਖਾ ਸਕਦੇ ਜੇ ਪਿੱਛੇ ਸਾਰਾ ਹੀ ਕਿ ਜਿਹੜਾ ਇੰਡਸਟਰੀਅਲ ਏਰੀਆ ਦੇ ਵਿੱਚ ਹੀ ਖੜੇ ਆ, ਤੇ ਜਿਹੜੀ ਸਰਕਾਰ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਆ, ਤੇ ਹੁਣ ਪ੍ਰਸ਼ਾਸਨ ਨਾਲ ਗੱਲ ਚੱਲਦੀ ਹੋਈ ਪਈ ਆ, ਵੇਖੋ ਕੀ ਗੱਲਬਾਤ ਚੁੱਕੀ ਨਿਕਲਦਾ।
ਇੱਕ ਤਸਵੀਰ ਸਾਂਝੀ ਕਰਨੀ ਚਾਹਾਂਗੇ, ਇਸ ਜ਼ਮੀਨ ਦੇ ਸਾਰੇ ਪਾਸੇ ਇੰਡਸਟਰੀਜ਼ ਜਿਹੜੀਆਂ ਬਣੀਆਂ ਹੋਈਆਂ। ਇਹ ਇਹ ਬਲਕਲਾ ਦਾ ਇੰਡਸਟਰੀਅਲ ਏਰੀਆ ਅੰਮ੍ਰਿਤਸਰ ਦਾ, ਜਿੱਥੇ ਵੱਡੀ ਗਿਣਤੀ ਵਿੱਚ ਉਦਯੋਗ ਜਿਹੜੇ ਹੈ ਅ, ਸਥਾਪਿਤ ਨੇ।
ਤਰ੍ਹਾਂ ਤਰ੍ਹਾਂ ਦੀ ਇੰਡਸਟਰੀ ਜਿਹੜੀ ਹੈ ਇੱਥੇ ਐਸਟੈਬਲਿਸ਼ ਨੇ ਔਰ ਇਸ ਜਗ੍ਹਾ ਦੇ ਨਾਲ ਲੱਗਦੀ ਜ਼ਮੀਨ ਨੂੰ ਸਰਕਾਰ ਅਕਵਾਇਰ ਕਰਨ ਪਹੁੰਚੀ ਹੈ। ਤਾਂ ਕਿਸਾਨਾਂ ਦੀ ਮੰਗ ਹੈ ਕਿ ਇਸ ਜਗ੍ਹਾ ਦੀ ਜੋ ਕਮਰਸ਼ੀਅਲ ਭਾਅ ਸਰਕਾਰ ਵੱਲੋਂ ਤੈਅ ਕੀਤਾ ਗਿਆ ਹੈ, ਜੋ ਕਿ ਛੇ ਕਰੋੜ ਰੁਪਏ ਪਰ ਏਕੜ ਦੇ ਕਰੀਬ ਬਣਦਾ ਹੈ, ਉਹ ਦਿੱਤਾ ਜਾਵੇ, ਨਾ ਕਿ ਖੇਤੀਬਾੜੀ ਯੋਗ ਯੋਗ ਜਿਹੜੀ ਜ਼ਮੀਨ ਹੈ ਉਸ ਦਾ ਭਾਅ ਦਿੱਤਾ ਜਾਵੇ। ਪਹਿਲੀ ਗੱਲ। ਦੂਸਰੀ ਗੱਲ, ਹਲੇ ਤੱਕ ਜਿਹੜਾ ਇੱਕ ਕਰੋੜ ਸਰਕਾਰ ਵੱਲੋਂ ਤੈਅ ਕੀਤਾ ਗਿਆ ਜ਼ਮੀਨ ਦਾ, ਉਹ ਵੀ ਇਹਨਾਂ ਦੇ ਖਾਤਿਆਂ ਵਿੱਚ ਨਹੀਂ ਪਾਇਆ ਗਿਆ ਔਰ ਜ਼ਬਰੀ ਤੌਰ ਤੇ ਜੋ ਹੈ ਇਸ ਵੇਲੇ ਸਰਕਾਰ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਕਬਜ਼ਾ ਕਰਨ ਦੇ ਲਈ ਪਹੁੰਚੇ ਨੇ, ਜਿਸ ਦੇ ਚੱਲਦੇ ਹਾਲਾਤ ਤਣਾਅਪੂਰਨ ਹੋ ਸਕਦੇ ਨੇ। ਵੇਖ ਸਕਦੇ ਹੋ ਨੌਜਵਾਨ ਇੱਥੇ ਪਹੁੰਚੇ ਹੋਏ ਨੇ, ਬੜੇ ਰੋਹ ਦੇ ਵਿੱਚ ਨੇ ਔਰ ਇਸ ਗੱਲ ਤੇ ਦਾ ਐਲਾਨ ਕੀਤਾ ਗਿਆ ਹੈ ਕਿ ਸਰਕਾਰ ਨੂੰ ਜ਼ਬਰਦਸਤੀ ਕਬਜ਼ਾ ਨਹੀਂ ਕਰਨ ਦਿੱਤਾ ਜਾਵੇਗਾ। ਤੋਂ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ। ਫਿਲਹਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਦੇ ਪੰਡੋਰੀ ਵੜੈਚ ਪਿੰਡ ਦੀਆਂ, ਜਿੱਥੇ ਦਿੱਲੀ ਅੰਮ੍ਰਿਤਸਰ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਦੇ ਲਈ ਸਰਕਾਰ, ਪ੍ਰਸ਼ਾਸਨਿਕ ਅਧਿਕਾਰੀ, ਐਨ ਐਚ ਏ ਆਈ ਦੇ ਅਧਿਕਾਰੀ ਅਤੇ ਪੁਲਿਸ ਪ੍ਰਸ਼ਾਸਨ ਵੱਡੀ ਗਿਣਤੀ ਦੇ ਵਿੱਚ ਮੌਜੂਦ ਹੈ ਔਰ ਜ਼ਬਰਦਸਤੀ ਇੱਥੇ ਕਬਜ਼ਾ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ, ਜਿਸ ਦੇ ਚੱਲਦੇ ਹਾਲਾਤ ਬੇਹੱਦ ਤਣਾਅਪੂਰਨ ਨੇ। ਕਿਸੇ ਵੇਲੇ ਵੀ ਇੱਥੇ ਟਕਰਾਰ ਜਿਹੜਾ ਉਹ ਹੋ ਸਕਦਾ ਹੈ। ਪ੍ਰਸ਼ਾਸਨਿਕ ਅਤੇ ਪੁਲਿਸ ਅਧਿਕਾਰੀ ਵੱਡੀ ਗਿਣਤੀ ਵਿੱਚ ਇੱਥੇ ਮੌਜੂਦ ਨੇ। ਸਰਕਾਰ ਦੇ ਸਖਤ ਨਿਰਦੇਸ਼ ਦੱਸੇ ਜਾ ਰਹੇ ਨੇ ਜ਼ਮੀਨ ਦਾ ਕਬਜ਼ਾ ਲੈਣ ਦੇ ਲਈ, ਪਰ ਕਿਸਾਨ ਵੀ ਅਡਿੱਗ ਨੇ ਔਰ ਕਿਸਾਨ ਦੇ ਕਿਸਾਨਾਂ ਦੀ ਹਮਾਇਤ ਤੇ ਪਹੁੰਚੀਆਂ ਨੇ ਕਿਸਾਨ ਜਥੇਬੰਦੀਆਂ। ਅੰਮ੍ਰਿਤਸਰ ਤੋਂ ਮਜੀਠਾ ਰੋਡ ਦੇ ਬਿਲਕੁਲ ਨਾਲ ਲੱਗਦੀ ਇਹ ਜ਼ਮੀਨ ਹੈ, ਸੜਕ ਦੇ ਆਰ ਪਾਰ ਇਹ ਜ਼ਮੀਨ ਹੈ, ਜਿਸ ਨੂੰ ਅੱਜ ਅਕਵਾਇਰ ਕਰਨ ਦੇ ਲਈ, ਜਿਸ ਦਾ ਜ਼ਬਰਦਸਤੀ ਕਬਜ਼ਾ ਲੈਣ ਦੇ ਲਈ ਪਹੁੰਚੇ ਨੇ ਪ੍ਰਸ਼ਾਸਨਿਕ ਅਧਿਕਾਰੀ। ਐਸਡੀਐਮ ਸਰ, ਕੀ ਮਾਮਲਾ ਸਾਰਾ ਜੀ?
ਦਿੱਲੀ ਅੰਮ੍ਰਿਤਸਰ ਕਟਰਾ ਹਾਈਵੇ ਦਾ ਜਿਹੜਾ ਅੰਮ੍ਰਿਤਸਰ ਨੂੰ ਜਿਹੜਾ ਜਾਂਦੀ ਹੈਗਾ ਪਾਰਟ, ਉਹਦੇ ਵਿੱਚ ਅੱਜ ਪੰਡੋਰੀ ਵੜੈਚ ਦੇ ਵਿੱਚ ਬਹੁਤ ਸਾਰੇ ਕਿਸਾਨ ਹੈਗੇ ਜਿਨ੍ਹਾਂ ਨੇ ਪੇਮੈਂਟਸ ਚੱਕ ਲਈਆਂ ਹੈਗੀਆਂ ਨੇ ਤੇ ਉਹ ਕਬਜ਼ਾ ਲੈਣ ਆਏ ਸੀਗੇ, ਤੇ ਪਰ ਜਦੋਂ ਦਾ ਰੈਜ਼ਿਸਟੈਂਸ ਹੈਗਾ ਉਹ ਉਹਨੂੰ ਦੇਖਦੇ ਹੋਏ ਅਸੀਂ ਮਤਲਬ ਇਹਨਾਂ ਨੂੰ ਥੋੜ੍ਹਾ ਹੋਰ ਸਮਾਂ ਦਿੱਤਾ ਹੈਗਾ ਕਿ
ਪਰ ਉਹਨਾਂ ਦਾ ਕਹਿਣਾ ਕਿ ਅਸੀਂ ਪੈਸੇ ਲਏ ਨਹੀਂ ਹਲੇ, ਕੁਝ ਕਿਸਾਨ ਦੱਸ ਰਹੇ ਵਿੱਚੋਂ ਜੀ।
ਨਹੀਂ, ਕੁਝ ਕਿਸਾਨ ਹੈਗੇ ਨਾ, ਹੁਣ ਜੇਕਰ ਮੈਨੂੰ ਫਾਈਲ ਹੀ ਕੱਲ੍ਹ ਦੇਣਗੇ ਤੇ ਆਸ਼ਾ ਕਰਨ ਵੀ ਕੱਲ੍ਹ ਦੀ ਕੱਲ੍ਹ ਹੀ ਪੇਮੈਂਟ ਹੋ ਜਾਏਗੀ, ਇੱਦਾਂ ਹੁੰਦਾ ਨਹੀਂ ਹੈਗਾ। ਬਹੁਤ ਸਾਰੀ ਚੀਜ਼ਾਂ ਜਿਹੜੀਆਂ ਹੈਗੀਆਂ ਰਿਕਾਰਡ ਨੂੰ ਦੇਖ ਕੇ ਥੱਲੇ ਗਰਾਊਂਡ 'ਤੇ ਤਫਤੀਸ਼ ਕੀਤੀ ਜਾਂਦੀ ਹੈ।
ਪਰ ਇੱਕ ਗੱਲ ਤਾਂ ਹੋਰ ਰੇਟਕਾ ਦੱਸਿਆ ਜਾ ਰਿਹਾ ਕਿ ਕਮਰਸ਼ੀਅਲ ਜਗ੍ਹਾ, ਇਸ ਨੂੰ ਐਗਰੀਕਲਚਰ ਲੈਂਡ ਦੇ ਹਿਸਾਬ ਨਾਲ ਪੈਸੇ ਦਿੱਤੇ ਜਾ ਰਹੇ ਆ।
ਨਹੀਂ, ਕਿਸੇ ਦੀ ਗੱਲ ਨੂੰ ਬਿਲਕੁਲ ਉਹਦੇ ਫੇਸ ਵੈਲਿਊ 'ਤੇ ਨਹੀਂ ਲੈ ਲੈਣਾ ਚਾਹੀਦਾ ਹੈਗਾ ਵਾ। ਸਾਡਾ ਜਿਹੜਾ ਰਿਕਾਰਡ ਉਹੀ ਮੰਨਿਆ ਜਾਂਦਾ ਹੁੰਦਾ ਜਿਹੜਾ ਸਰਕਾਰੀ ਹੈਗਾ। ਸਰਕਾਰੀ ਜਿਹੜੀ ਸਾਡਾ ਰਿਕਾਰਡ ਹੈਗਾ ਉਹਦੇ ਵਿੱਚ ਇਹਨੂੰ ਐਗਰੀਕਲਚਰ ਮੈਂਸ਼ਨ ਕੀਤਾ ਗਿਆ ਤੇ ਉਹਨੂੰ ਐਗਰੀਕਲਚਰ ਦੇ ਰੂਪ 'ਚ ਹੀ ਦੇਖਣਾ ਚਾਹੀਦਾ।
ਫਿਰ ਅੱਗੇ ਕੀ ਰਣਨੀਤੀ ਰਹੂਗੀ ਜੀ, ਹੁਣ ਅੱਗੇ ਕਿਸ ਤਰ੍ਹਾਂ ਕਬਜ਼ਾ ਲਿਆ ਜਾਏ?
ਕਿਸੇ ਦੇ ਕਹਿਣ ਨਹੀਂ, ਇਹ ਕਬਜ਼ਾ ਤਾਂ ਦੇਖੋ ਇਹਨਾਂ ਨੂੰ ਇਹਨਾਂ ਨੇ ਹੁਣ ਕਿਹਾ ਹੈਗਾ ਕਿ ਅਸੀਂ ਫਾਈਲਾਂ ਨਹੀਂ ਲਗਾਈਆਂ ਹੈਗੀਆਂ, ਜਿਹੜੇ ਫਾਈਲਾਂ ਫਿਰ ਇਹਨਾਂ ਨੂੰ ਸਮਾਂ ਦੇ ਰਹੇ ਹਾਂ। ਇਨਫੈਕਟ ਕੱਲ੍ਹ ਮੈਂ ਇਹਨਾਂ ਦੇ ਨਾਲ ਸਪੈਸ਼ਲੀ ਇੱਕ ਮੀਟਿੰਗ ਵੀ ਕੀਤੀ ਸੀ ਵੀ ਆ ਜਾਓ, ਕਿਉਂਕਿ ਪਰਸੋਂ ਵੀ ਮੈਂ ਇਸ ਪਿੰਡ ਆਇਆ ਸੀਗਾ। ਪਰਸੋਂ ਵੀ ਅਸੀਂ ਇਹਨਾਂ ਨੂੰ ਟਾਈਮ ਦੇ ਦਿੱਤਾ ਸੀ ਵੀ ਕੱਲ੍ਹ ਆਓ। ਕੱਲ੍ਹ ਮੇਰੇ ਕੋਲ ਆਏ ਕੁਛ ਬੰਦੇ, ਪਰ ਅੱਜ ਵੀ ਜੇਕਰ ਮਤਲਬ ਉਹੀ ਗੱਲ ਕਰ ਰਹੇ ਹੈਗੇ ਨੇ ਤੇ ਫਿਰ ਤੇ ਮੰਦਭਾਗੀ
ਜੇ ਜੇ ਸਰਕਾਰ ਕਿਸਾਨਾਂ ਦਾ ਵਿਰੋਧ ਇਸੇ ਤਰ੍ਹਾਂ ਜਾਰੀ ਰਹੂਗਾ ਤੇ ਅੱਗੇ ਫਿਰ ਕਿਸ ਤਰ੍ਹਾਂ ਕਬਜ਼ਾ ਲਿਆ ਜਾਏ?
ਨਹੀਂ ਨਹੀਂ ਦੇਖੋ, ਨੈਸ਼ਨਲ ਇੰਪੋਰਟੈਂਸ ਦਾ ਇਹ ਪ੍ਰੋਜੈਕਟ ਹੈਗਾ ਔਰ ਇਹਨੂੰ ਐਗਜ਼ੀਕਿਊਟ ਕਰਨਾ ਜਿਹੜਾ ਹੈਗਾ ਉਹ ਸਰਕਾਰ ਦੀ ਜ਼ਿੰਮੇਵਾਰੀ ਹੈਗੀ, ਔਰ ਸਰਕਾਰ ਉਹਨੂੰ ਚਾਹੇ ਗੱਲਬਾਤ ਰਾਹੀਂ ਜਾਂ ਚਾਹੇ ਕੋਈ ਹੋਰ ਵੀ ਤਰੀਕਾ ਹੋਵੇ, ਉਹ ਚੀਜ਼ ਐਗਜ਼ੀਕਿਊਟ ਕੀਤੀ ਜਾਏਗੀ।
ਸਰ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਲਾਲ ਵਿਸ਼ਵਾਸ ਬੈਂਸ, ਐਸਡੀਐਮ ਅੰਮ੍ਰਿਤਸਰ ਟੂ।
ਇਸ ਜ਼ਮੀਨ ਦਾ ਕਬਜ਼ਾ ਲੈਣਾ ਬੇਹੱਦ ਜ਼ਰੂਰੀ ਹੈ। ਤਾਂ ਉਹਨਾਂ ਨੇ ਇਹ ਵੀ ਸਾਫ਼ ਤੌਰ ਤੇ ਇਸ਼ਾਰਾ ਕੀਤਾ ਕਿ ਜੇਕਰ ਇਸੇ ਤਰ੍ਹਾਂ ਵਿਰੋਧ ਜਾਰੀ ਰਿਹਾ ਤੇ ਸਰਕਾਰ ਨੂੰ ਜ਼ਬਰਦਸਤੀ ਵੀ ਇਸ ਦਾ ਕਬਜ਼ਾ ਜਿਹੜਾ ਹੈ ਉਹ ਲੈਣਾ ਪੈ ਸਕਦਾ ਹੈ। ਤਾਂ ਫਿਲਹਾਲ ਅੱਜ ਇਹ ਤਕਰਾਰ ਟਲਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਸਮਾਂ ਹੋਰ ਦੇ ਦਿੱਤਾ ਗਿਆ ਕਿਸਾਨਾਂ ਨੂੰ। ਪਰ ਇੱਕ ਵਾਰੀ ਫਿਰ ਤੋਂ ਕਿਸਾਨਾਂ ਦੇ ਨਾਲ ਜ਼ਰੂਰ ਗੱਲਬਾਤ ਕਰਾਂਗੇ। ਕਹਿੰਦੇ ਸਮਾਂ ਹੋਰ ਦੇਤਾ, ਪਰ ਕਬਜ਼ਾ ਜ਼ਰੂਰ ਲੈਣਾ ਸਰਕਾਰ ਨੇ।
ਸਰ, ਕਬਜ਼ਾ ਅਸੀਂ ਜਿੰਨਾ ਤੱਕ ਸਰ ਸਾਨੂੰ ਰੇਟ, ਅਸੀਂ ਕਬਜ਼ਾ ਨਹੀਂ ਦੇਣਾ।
ਕਬਜ਼ਾ ਉਹਨਾਂ ਚਿਰ ਨਹੀਂ ਦੇਣਾ ਅਸੀਂ।
ਜਿੰਨਾ ਤੱਕ ਸਾਡਾ ਰੇਟ ਨਹੀਂ ਦਿੰਦੇ ਸਾਨੂੰ, ਅਸੀਂ ਕਬਜ਼ਾ ਨਹੀਂ ਦੇਣਾ।
ਸਾਨੂੰ
ਅਸੀਂ ਮਰਨਾ ਕਬੂਲ ਹੈ ਸਾਨੂੰ।
ਕਮਰਸ਼ੀਅਲ ਦਾ ਰੇਟ ਨਹੀਂ ਦਿੰਦੇ ਹੁੰਦੇ।
ਕਮਰਸ਼ੀਅਲ ਦਾ ਰੇਟ ਆ, ਇਹ ਆਪ ਮੰਨੇ ਆ, ਮਾਲ ਅਧਿਕਾਰੀ ਮੰਨੇ ਆ, ਏਡੀਸੀ ਮੰਨਿਆ ਵਾ, ਐਸਡੀ ਮੰਨਿਆ ਕਿ ਤੁਹਾਡਾ ਕਮਰਸ਼ੀਅਲ ਬਣਦਾ ਵਾ, ਤੇ ਕਹਿੰਦੇ ਕਿ ਤੁਸੀਂ ਕੇਸ ਪਾਓ ਆਰਬੀਟ੍ਰੇਟਰ ਤੇ, ਤੇ ਅਸੀਂ ਤੁਹਾਡਾ ਹੱਲ ਕਰਾ ਕੇ ਫਿਰ ਅਸੀਂ ਕਬਜ਼ਾ ਲਵਾਂਗੇ।
ਤੁਸੀਂ ਆਹ ਵੇਖ ਲਓ, ਕਮਰਸ਼ੀਅਲ ਬਣਦਾ।
ਹੁਣ ਇੱਥੇ ਆਣ ਕੇ ਸਾਡੇ ਨਾਲ ਕਮਿਟਮੈਂਟ ਕਰਕੇ ਫਿਰ ਮੁੱਕਰ ਜਾਂਦੇ ਆ।
ਹੁਣ ਕਿੰਨਾ ਸਮਾਂ ਦਿੱਤਾ ਹੋਰ?
ਸਮਾਂ ਸਾਨੂੰ ਕੋਈ ਨਹੀਂ ਦਿੱਤਾ ਸਰ, ਜਿੰਨਾ ਤੱਕ ਸਾਡਾ ਹੱਲ ਨਹੀਂ ਹੁੰਦਾ ਉਹਨਾਂ ਤੱਕ ਅਸੀਂ ਫਿਰ ਕਬਜ਼ਾ ਨਹੀਂ ਦੇਣਾ,
ਅਸੀਂ ਕਬਜ਼ਾ ਨਹੀਂ ਦੇਣਾ,
ਨਹੀਂ ਦੇਣਾ।
ਨਹੀਂ ਕਬਜ਼ਾ ਲੈਣਾ।
ਭਾਵੇਂ ਮਰਨਾ ਪਵੇ ਗਾੜੀ ਮਰ ਜਾਂਗੇ।
ਅਸੀਂ ਤੇ ਕਿਹਾ ਗੋਲੀ ਮਾਰ ਦਿਓ ਸਾਨੂੰ, ਅਸੀਂ ਇਹਨਾਂ ਨੂੰ ਕਿਹਾ ਗੋਲੀ ਮਾਰੋ ਸਾਨੂੰ ਸਾਨੂੰ ਤੇ ਕਬਜ਼ਾ ਲੈ ਜਾਓ ਸਾਨੂੰ।
ਹਾਂ, ਮਾਰ ਕੇ ਤੇ ਲੈ ਲਓ ਕਬਜ਼ਾ।
ਅਸੀਂ ਮਾਰੋ ਸਾਨੂੰ ਗੋਲੀ, ਅਸੀਂ ਤੇ ਗਾੜੀ ਖਲੋਤੇ ਆ, ਮਾਰੋ ਗੋਲੀ ਸਾਨੂੰ।
ਹਾਂ,
ਕੀ ਮੰਗ ਕਰਦੇ ਹੋ ਮੁੱਖ ਮੰਤਰੀ ਸਾਹਿਬ ਤੋਂ?
ਪਿੱਛੇ ਸੱਤ ਸੱਤ ਕਰੋੜ
ਅਸੀਂ ਇਹੋ ਗੱਲ ਕਰਦੇ ਜੀ, ਸਾਨੂੰ ਸਹੀ ਰੇਟ ਮਿਲਣ ਜ਼ਮੀਨਾਂ ਦੇ ਤੇ ਕਬਜ਼ੇ ਦੇ ਦਿੰਦੇ ਆ।
ਅਸੀਂ
ਜਦੋਂ ਭਾਵੇਂ ਹੁਣੇ ਕਬਜ਼ੇ ਲੈ ਲੈਣ, ਸਾਨੂੰ ਪੈਸੇ ਪੂਰੇ ਦੇਣ। ਜਦੋਂ ਪੈਸੇ ਨਹੀਂ
ਅਸੀਂ ਮੁੱਖ ਮੰਤਰੀ ਕੋ, bhagwant mann ਕੋ ਅਪੀਲ ਕਰਦੇ ਆ ਕਿ ਸਰ ਜੇ ਤੁਸੀਂ ਅਸੀਂ ਤੁਹਾਡਾ ਹੀ ਤੁਸੀਂ ਕਿਸਾਨ ਹਿਤੈਸ਼ੀ ਕਹਿੰਦੇ ਕਿ ਅਸੀਂ ਕਿਸਾਨਾਂ ਦੇ ਪੋਤੇ ਆ, ਤੇ ਸਾਡੇ ਨਾਲ ਧੱਕੇਸ਼ਾਹੀ ਵੀ ਨਾ ਕੀਤੀ ਜਾਵੇ। ਜੇ ਮੁੱਖ ਮੰਤਰੀ ਦੇ ਵਿਚੋਲਾ ਬਣ ਕੇ ਕੇਂਦਰ ਕੇਂਦਰ ਦੇ ਨਾਲ ਤਾਲਮੇਲ ਕਰਕੇ ਤੇ ਸਾਡਾ ਜਿਹੜਾ ਹੱਕ ਪੰਜਾਬ ਦੇ ਕਿਸਾਨਾਂ ਨੂੰ ਦਵਾਇਆ ਜਾਵੇ, ਕਿਉਂਕਿ ਅਸੀਂ ਤੇ ਤੁਹਾਡੇ ਨਾਲ ਹੀ ਆ।
ਦਵਾਇਆ ਜਾਵੇ।
ਅਸੀਂ ਸਰਕਾਰ ਨੇ ਸਾਡੀ ਜਿਹੜੀ ਗੱਲ ਹੈ ਉੱਪਰ ਤੱਕ ਪਹੁੰਚਾਉਣੀ ਆ, ਠੀਕ ਨਹੀਂ?
ਅਸੀਂ ਵੋਟਾਂ ਪਾ ਕੇ ਤੁਹਾਨੂੰ ਬਣਾਇਆ।
ਅਸੀਂ ਵੋਟਾਂ ਪਾ ਕੇ ਤੁਹਾਨੂੰ ਲਿਆਂਦਾ ਕਿ ਤੁਸੀਂ ਸਾਡਾ ਕੋਈ ਨਾ ਕੋਈ ਸਵਾਰੋਗੇ। ਜੇ ਮਗਰਲੀਆਂ ਸਰਕਾਰਾਂ ਨੇ ਨਹੀਂ ਸਵਾਰਿਆ ਤੇ ਤੁਸੀਂ ਸਾਨੂੰ ਸਾਨੂੰ ਤੁਹਾਡੇ ਕੋਲ ਉਮੀਦ ਆ ਕਿ ਸਾਡਾ ਜਿਹੜਾ ਸਾਨੂੰ ਹੱਕ ਦਵਾਇਆ ਜਾਵੇ।
ਤੁਸੀਂ ਸਵਾਰ ਦੋ।
ਜੇਕਰ ਸਰਕਾਰ ਇਸੇ ਤਰ੍ਹਾਂ ਅੜਿਗ ਰਹਿੰਦੀ ਹੈ, ਸਰਕਾਰ ਜ਼ਬਰਦਸਤੀ ਕਬਜ਼ਾ ਲੈਣਾ ਚਾਹੁੰਦੀ ਹੈ, ਤਾਂ ਫਿਰ ਅੱਗੇ ਕੀ ਰਣਨੀਤੀ ਰਹੇਗੀ?
ਸਰ ਜੇ ਜ਼ਬਰਦਸਤੀ ਕਬਜ਼ਾ ਲਊਗੀ ਫਿਰ ਅਸੀਂ ਰੇਲਾਂ ਤੇ ਬਹਿ ਗਾਂ, ਫਿਰ ਅਸੀਂ ਰੇਲਾਂ ਜਾਮ ਕਰਾਂਗੇ, ਤੇ ਜਿੰਨਾ ਤੱਕ ਅਸੀਂ ਅੱਗੇ ਵੀ ਗੁਰਦਾਸਪੁਰ ਰੇਲਾਂ ਜਾਮ ਕੀਤੀਆਂ ਸੀ, ਫਿਰ
ਕਬਜ਼ਾ ਨਹੀਂ ਲੈਣ ਦਿਓਗੇ?
ਕਬਜ਼ਾ ਨਹੀਂ ਲੈਣ ਦੇਣਾ ਅਸੀਂ।
ਕਬਜ਼ਾ ਨਹੀਂ ਲੈਣ ਦੇਵਾਂਗੇ ਅਸੀਂ ਸਰ। ਤਰਨ
ਹਾਂਜੀ।
ਨਹੀਂ ਕਬਜ਼ਾ ਨਹੀਂ ਲੈਣ ਦੇਣਾ।
ਤਾਰਨ ਵੀ ਨਹੀਂ ਕਬਜ਼ਾ ਲੈਣ ਦੇਣਾ।
ਨਹੀਂ।
ਤੋ ਇਹ ਕਿਸਾਨ ਨੇ ਜੋ ਸਰਕਾਰ ਦੀ ਇਸ ਰਣਨੀਤੀ ਦਾ ਸਖਤ ਵਿਰੋਧ ਕਰ ਰਹੇ। ਇੱਕ ਵਾਰ ਫਿਰ ਤੋਂ ਅਸੀਂ ਜ਼ਮੀਨ ਦੀ ਤਸਵੀਰ ਜ਼ਰੂਰ ਸਾਂਝੀ ਕਰਨੀ ਚਾਹਾਂਗੇ, ਜਿਹੜੀ ਬਿਲਕੁਲ ਅੰਮ੍ਰਿਤਸਰ ਮਜੀਠਾ ਰੋਡ ਤੇ ਤੋਂ ਨਾਲ ਲੱਗਦੀ ਇਹ ਜ਼ਮੀਨ ਹੈ। ਇਸ ਮੁੱਖ ਮਾਰਗ ਹੈ ਅੰਮ੍ਰਿਤਸਰ ਮਜੀਠਾ ਰੋਡ। ਅੰਮ੍ਰਿਤਸਰ ਮਜੀਠਾ ਰੋਡ ਸਾਹਮਣੇ ਟ੍ਰੈਫਿਕ ਨਜ਼ਰ ਆ ਰਿਹਾ ਹੈ ਔਰ ਸਾਰੇ ਪਾਸੇ ਇੱਥੇ ਇੰਡਸਟਰੀਜ਼ ਲੱਗੀਆਂ ਹੋਈਆਂ। ਤਾਂ ਕਿਸਾਨਾਂ ਦੀ ਇਹ ਮੰਗ ਹੈ ਕਿ ਕਮਰਸ਼ੀਅਲ ਜ਼ਮੀਨ ਦੇ ਤੌਰ ਤੇ ਇਸ ਨੂੰ ਲਿਆ ਜਾਵੇ। ਇਸ ਦਾ ਜੋ ਕਮਰਸ਼ੀਅਲ ਜ਼ਮੀਨ ਦਾ ਸਰਕਾਰ ਵੱਲੋਂ ਭਾਅ ਨਿਰਧਾਰਤ ਕੀਤਾ ਗਿਆ ਛੇ ਕਰੋੜ ਦੇ ਕਰੀਬ, ਉਹ ਰੇਟ ਇਹਨਾਂ ਨੂੰ ਦਿੱਤਾ ਜਾਵੇ, ਨਾ ਕਿ ਖੇਤੀਬਾੜੀ ਯੋਗ ਜ਼ਮੀਨ ਦਾ ਜੋ ਰੇਟ ਰੱਖਿਆ ਗਿਆ ਕਰੋੜ ਦੇ ਕਰੀਬ ਪਰ ਏਕੜ, ਉਹ ਲੈਣ ਤੋਂ ਕਿਸਾਨ ਇਨਕਾਰੀ ਨੇ। ਔਰ ਸਰਕਾਰ ਨੂੰ ਇਸ ਗੱਲ ਦਾ ਸੁਨੇਹਾ ਦਿੱਤਾ ਗਿਆ ਕਿ ਚਾਹੇ ਜਾਨ ਦੇਣੀ ਪਵੇ, ਚਾਹੇ ਧਰਨਾ ਲਾਣਾ ਪਵੇ, ਚਾਹੇ ਰੇਲਾਂ ਰੋਕਣੀਆਂ ਪੈਣ, ਪਰ ਸਰਕਾਰ ਨੂੰ ਜ਼ਬਰਦਸਤੀ ਕਬਜ਼ਾ ਨਹੀਂ ਲੈਣ ਦਿੱਤਾ ਜਾਵੇਗਾ।
ਕੈਮਰਾ ਪਰਸਨ ਰਾਜਕੁਮਾਰ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਪਿੰਡ ਪੰਡੋਰੀ ਵੜੈਚ।